ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਦੇ ਵਿੱਚ ਰੋਡਸ ਦੇ ਉੱਪਰ ਹਾਹਾਕਾਰ ਮਚੀ ਹੋਈ ਹੈ। ਡਰਾਈਵਰ ਗੱਲਾਂ ਬਾਤਾਂ ਕਰ ਰਹੇ ਨੇ ਆਪਸ ਦੇ ਵਿੱਚ, ਕੋਈ ਸਕੇਲ ਤੇ ਕਿਸੇ ਨੂੰ ਡੱਕ ਲਿਆ ਜਾਂਦਾ ਹੈ ਔਰ ਕਿਸੇ ਸਕੇਲ ਦੇ ਉੱਪਰ ਕਿਸੇ ਨੂੰ ਡੱਕ ਲਿਆ ਜਾਂਦਾ ਹੈ। ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਨੂੰ ਡੱਕਿਆ ਜਾ ਰਿਹਾ ਹੈ, ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਨੂੰ ਖਤਰਾ ਹੈਗਾ, ਇਹਦੇ ਬਾਬਤ ਇਸ ਖਬਰ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਔਰ ਆਪਾਂ ਸਾਰੇ ਦਰਸ਼ਕਾਂ ਨੂੰ ਇਹ ਬੇਨਤੀ ਕਰਦੇ ਚੱਲਦੇ ਹਾਂ ਕਿ ਕਿਰਪਾ ਕਰਕੇ ਅਫਵਾਹਾਂ ਤੋਂ ਬਚੋ। ਜਿਨ੍ਹਾਂ ਲੋਕਾਂ ਨੂੰ ਖਤਰਾ ਹੈਗਾ ਉਹ ਜ਼ਰੂਰ ਇਸ ਖਬਰ ਨੂੰ ਧਿਆਨ ਦੇ ਨਾਲ ਸੁਣੋ। ਮੇਰੇ ਨਾਲ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਦੇ ਉੱਪਰ ਸਾਂਝ ਪਾਉਣਗੇ। ਸਰ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਜਿੱਦਾਂ ਮੈਂ ਗੱਲ ਕੀਤੀ ਸ਼ੁਰੂਆਤ ਦੇ ਵਿੱਚ ਕਿ ਬਹੁਤ ਸਾਰੇ ਲੋਕ ਸਾਡੇ ਡਰਾਈਵਿੰਗ ਕਰਦੇ ਨੇ, ਪੰਜਾਬੀ ਕਮਿਊਨਿਟੀ ਦੇ ਲੋਕ ਡਰਾਈਵਿੰਗ ਕਰਦੇ ਨੇ ਔਰ ਸਕੇਲਾਂ ਦੇ ਉੱਪਰ ਡੱਕਿਆ ਜਾ ਰਿਹਾ ਹੈਗਾ। ਪਹਿਲਾਂ ਆਪਾਂ ਦਰਸ਼ਕਾਂ ਨੂੰ ਕਲੀਅਰ ਕਰਦੇ ਚੱਲੀਏ ਕਿ ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਨੂੰ ਡੱਕਿਆ ਜਾ ਰਿਹਾ ਔਰ ਕਿਉਂ ਡੱਕਿਆ ਜਾ ਰਿਹਾ, ਕੀ ਸਾਰਿਆਂ ਨੂੰ ਖਤਰਾ ਹੈਗਾ, ਇਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਪਵਾ ਦਿਓ।
ਨਹੀਂ, ਬਿਲਕੁਲ ਚੰਦ ਸਾਹਿਬ, ਜਿੱਦਾਂ ਤੁਸੀਂ ਪਹਿਲਾਂ ਹੀ ਗੱਲ ਦਾ ਜ਼ਿਕਰ ਕਰ ਦਿੱਤਾ ਕਿ ਖਾਸ ਕਰਕੇ ਜਿਹੜਾ ਸਕੇਲਾਂ ਦੇ ਉੱਪਰ ਬਹੁਤ ਵੱਡੀ ਪੱਧਰ ਤੇ ਜਿਹੜਾ ਉੱਥੇ ਚੈਕਿੰਗ ਹੋ ਰਹੀ ਹੈ। ਜੇ ਗੱਲ ਕਰੀਏ ਤਾਂ ਵੱਡੀ ਗੱਲ ਜਿਹੜੀ ਹੈਗੀ ਹੈ ਕਿ ਉਹ ਇਹ ਹੈ ਕਿ ਉਹਨਾਂ ਲੋਕਾਂ ਨੂੰ ਕੋਈ ਖਤਰਾ ਨਹੀਂ ਜਿਨ੍ਹਾਂ ਦਾ ਕੋਈ ਵੀ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਜਾਂ ਕੋਈ ਇਹੋ ਜਿਹਾ ਪੁਲਿਸ ਕੇਸ ਹੋਵੇ ਜਾਂ ਕੋਈ ਡੀ ਯੂ ਆਈ ਹੋਵੇ, ਚਾਹੇ ਉਹ ਵਰਕ ਪਰਮਿਟ ਤੇ ਵੀ ਹੈ, ਚਾਹੇ ਜੋ ਜਿਸ ਤਰ੍ਹਾਂ ਵੀ ਮਰਜ਼ੀ ਰਹਿ ਰਹੇ ਆ। ਸੋ ਉਹਨਾਂ ਨੂੰ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਹਾਂ, ਜਿਹਨੂੰ ਲੱਗਦਾ ਆ ਕਿ ਉਹਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ, ਉਹਨੂੰ ਗੱਲਬਾਤ ਨਹੀਂ ਕਰਨੀ ਆਉਂਦੀ, ਤੇ ਉਹ ਭਾਈ ਕੋਸ਼ਿਸ਼ ਕਰੇ ਕਿ ਜਿਹੜੀ ਸਟੇਟ ਵਿੱਚ ਤੁਸੀਂ ਰਹਿੰਦੇ ਹੋ ਉੱਥੇ ਹੀ ਲੋਕਲ ਡਰਾਈਵਿੰਗ ਕਰ ਸਕਦੇ ਆ, ਕੋਈ ਹੋਰ ਕੰਮ ਕਰ ਸਕਦੇ ਆ। ਪਰ ਦੂਜੇ ਪਾਸੇ ਜੇ ਇਹ ਵੀ ਗੱਲ ਕਰੀਏ ਤਾਂ ਵੱਡੀ ਪੱਧਰ ਤੇ ਜਿਹੜੇ ਹੈਗੇ ਆ ਡਰਾਈਵਰ, ਟਰੱਕ ਡਰਾਈਵਰ ਜਿਹੜੇ ਆ, ਉਹ ਸਕੇਲਾਂ ਦੇ ਉੱਪਰ ਅਰੈਸਟ ਵੀ ਕੀਤੇ ਜਾ ਰਹੇ ਆ।
ਹੂੰ
ਤਕਰੀਬਨ ਜਿਹੜਾ ਡਾਟਾ ਆਇਆ ਹੈਗਾ, ਤਕਰੀਬਨ ਤਿੰਨ ਸੌ ਦੇ ਕਰੀਬ ਜਿਹੜੇ ਡਰਾਈਵਰ ਆ ਉਹ ਸਕੇਲਾਂ ਦੇ ਉੱਪਰ ਅਰੈਸਟ ਹੋਏ ਆ। ਉਹਨਾਂ ਦੇ ਵਿੱਚ ਵੱਖ-ਵੱਖ ਉਹ ਲੋਕ ਨੇ, ਇਹਦੇ ਵਿੱਚ ਅਸੀਂ ਸਾਰੇ ਪੰਜਾਬੀ ਨਹੀਂ ਕਹਿ ਸਕਦੇ ਕਿਉਂਕਿ ਹੋਰ ਕਮਿਊਨਿਟੀ ਦੇ ਵੀ ਲੋਕ ਹੈਗੇ ਨੇ, ਜਿਹਦੇ ਵਿੱਚ ਰਸ਼ੀਅਨ ਵੀ ਹੈ, ਚਾਈਨੀਜ਼ ਹੈ, ਮੈਕਸੀਕਨ ਹੈ। ਸੋ ਮੇਰੇ ਜਿਹੜਾ ਮੈਂ ਡਾਟਾ ਚੈੱਕ ਕੀਤਾ ਆ, ਉਹਦੇ ਵਿੱਚ ਜ਼ਿਆਦਾ ਮੈਕਸੀਕਨ ਮੂਲ ਦੇ ਲੋਕ ਜਿਹੜੇ ਆ ਨਾ, ਉਹ ਜ਼ਿਆਦਾ ਅਰੈਸਟ ਹੋਏ ਆ।
ਜੀ।
ਇੱਕ ਤਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਇੰਗਲਿਸ਼ ਬੋਲਣ ਦੀ।
ਇੰਗਲਿਸ਼ ਜੀ।
ਨੰਬਰ ਦੋ ਤੇ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ ਕਿ ਉਹਨਾਂ ਦੇ ਕੋਈ ਨਾ ਕੋਈ ਕ੍ਰਿਮੀਨਲ ਕੇਸ ਹੁੰਦਾ ਹੀ ਹੈ, ਚਾਹੇ ਉਹਨਾਂ ਦਾ ਕੋਈ ਘਰ ਦੇ ਵਿੱਚ ਹੀ ਝਗੜਾ ਹੋਇਆ ਹੋਵੇ, ਜਾਂ ਇੱਦਾਂ ਕਹਿ ਲਓ ਕਿ ਕੋਈ ਡੀ ਯੂ ਆਈ ਹੋਵੇ ਜਾਂ ਕੋਈ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਸਮਨ ਹੋਣ ਜਾਂ ਕੋਈ ਕੋਈ ਹੋਰ ਇਹੋ ਜਿਹੀ ਗੱਲਬਾਤ, ਕੋਈ ਡਰਾਈਵਿੰਗ ਕਰਦਿਆਂ ਗਲਤੀ ਕੀਤੀ ਹੋਵੇ, ਜਿਹੜੇ ਆ ਉਹ ਅਰੈਸਟ ਹੋ ਰਹੇ। ਹਾਂ, ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਸਾਰੇ ਲੋਕਾਂ ਨੂੰ ਇਸ ਚੀਜ਼ ਦੇ ਉੱਤੇ ਫਿਕਰ ਨਹੀਂ ਕਰਨਾ ਚਾਹੀਦਾ, ਯਾਨੀ ਕਿ ਡਰਨਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਡਰ ਪਾਉਣਾ ਜਾਂ ਹਊਆ ਪਾਉਣਾ ਉਹ ਕੋਈ ਚੰਗੀ ਗੱਲ ਹੈ ਨਹੀਂ। ਕਿਉਂਕਿ ਜਿਸ ਬੰਦੇ ਨੂੰ ਪਤਾ ਹੈ ਕਿ ਮੇਰਾ ਰੈਕੋਰਡ ਕਲੀਨ ਹੈ, ਮੇਰੇ ਉੱਤੇ ਕੋਈ ਇਹੋ ਜਿਹਾ ਕੇਸ ਨਹੀਂ ਹੈਗਾ, ਜਿਹੜਾ ਮੇਰਾ ਇਮੀਗ੍ਰੇਸ਼ਨ ਦਾ ਕੇਸ ਹੈ ਉਹ ਵੀ ਕਲੀਅਰ ਹੈ, ਤਾਂ ਉਸ ਬੰਦੇ ਨੂੰ ਨਹੀਂ ਡਰਨਾ ਚਾਹੀਦਾ।
ਹੂੰ
ਹਾਂ, ਜਿਸ ਬੰ
ਮੈਂ ਇੱਕ ਚੀਜ਼, ਮਾਫ ਕਰਿਓ ਚੁਗਾਵਾਂ ਸਾਹਿਬ, ਇੱਕ ਚੀਜ਼ ਮੈਂ ਤੁਹਾਨੂੰ ਰੋਕਦਾ। ਸਾਡੇ ਵੇਖਣ ਵਾਲਿਆਂ ਨੂੰ ਮੈਂ ਇਹ ਇਹ ਦੱਸਦਾ ਚੱਲਾਂ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਖਤਰਾ ਹੈਗਾ। ਇੱਕ ਤੇ ਜਿਨ੍ਹਾਂ ਨੂੰ ਦੋ ਸਾਲ ਤੋਂ ਘੱਟ ਦਾ ਸਮਾਂ ਹੋਇਆ, ਦੂਜਾ ਜਿਹੜੇ ਲੋਕ ਜਿਨ੍ਹਾਂ ਜਿਹੜੇ ਕ੍ਰਾਈਮ ਦੇ ਵਿੱਚ ਜਿਨ੍ਹਾਂ ਦੀ ਸ਼ਮੂਲੀਅਤ ਹੈਗੀ, ਜਿਨ੍ਹਾਂ ਦੇ ਨਾਮ ਬੋਲਦੇ ਨੇ, ਕੋਈ ਨਾ ਕੋਈ ਕ੍ਰਾਈਮ ਕੀਤਾ ਹੈਗਾ, ਡੀ ਯੂ ਆਈ ਉਹਨਾਂ ਦੇ ਵਿੱਚੋਂ ਇੱਕ ਹੈਗੀ ਹੈ। ਉਹ ਲੋਕ ਜਿਨ੍ਹਾਂ ਲੋਕਾਂ ਦੇ ਕੇਸ ਨਹੀਂ ਲੱਗੇ ਹੋਏ, ਕੋਈ ਪੇਪਰ ਵਰਕ ਨਹੀਂ ਹੈਗਾ, ਇਹ ਤਿੰਨ ਕੈਟਾਗਰੀਆਂ ਦੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਖਤਰਾ ਹੈ ਤੇ ਜਿਹੜੇ ਅਰੈਸਟ ਕੀਤੇ ਜਾ ਰਹੇ ਨੇ। ਜੀ ਚੁਗਾਵਾਂ ਸਾਹਿਬ ਜੀ।
ਤਾਂ ਬਿਲਕੁਲ ਇਹਦੇ ਵਿੱਚ ਜ਼ਰੂਰੀ ਨਹੀਂ ਹੈਗੇ ਕਿ ਵਰਕ ਪਰਮਿਟ ਵਾਲੇ, ਗ੍ਰੀਨ ਕਾਰਡ ਹੋਲਡਰ ਵੀ ਹੈਗੇ ਆ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ।
ਜੀ
ਚਾਹੇ ਉਹ ਪਿੱਛੇ ਜੇ ਤੁਸੀਂ ਦੇਖੀਆਂ ਖਬਰਾਂ ਕਿ ਏਅਰਪੋਰਟ ਤੋਂ ਵੀ ਅਰੈਸਟ ਕੀਤਾ ਗਿਆ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਲੈਟਰ ਪਾ ਕੇ ਜਿਹੜਾ ਇਮੀਗ੍ਰੇਸ਼ਨ ਆਫਿਸ ਹੈ, ਸੈਨ ਹੋਜੇ ਹੋ ਗਿਆ, ਸੈਨ ਫਰਾਂਸਿਸਕੋ ਹੋ ਗਿਆ, ਫਿਰ ਆਪਣਾ ਫਰਿਜ਼ਨੋ ਹੋ ਗਿਆ, ਬੇਕਰਸਫੀਲਡ ਹੋ ਗਿਆ, ਸੈਕਰਾਮੈਂਟੋ ਹੋ ਗਿਆ, ਇਹ ਜਿਹੜੇ ਮੇਨ ਆਫਿਸ ਹੈਗੇ ਆ, ਇਹਨਾਂ ਆਈਸ ਦੇ ਆਫਿਸ ਵਿੱਚ ਉਹਨਾਂ ਨੂੰ ਸਪੈਸ਼ਲ ਲੈਟਰ ਪਾ ਕੇ ਸੱਦਿਆ ਜਾਂਦਾ ਹੈ ਕਿ ਤੁਹਾਡੇ ਫਿੰਗਰਪ੍ਰਿੰਟ ਅਪਡੇਟ ਕਰਨੇ ਆ, ਤੇ ਉਹਨਾਂ ਨੂੰ ਅਰੈਸਟ ਵੀ ਕੀਤਾ ਜਾਂਦਾ।
ਜੀ
ਜਿਵੇਂ ਤੁਸੀਂ ਸਾਰਿਆਂ ਨੇ ਖਬਰ ਦੇਖੀ ਹੋਣੀ ਹੈ ਕਿ ਜਿਹੜੇ ਸਿੱਖ ਪੰਥ ਦੇ ਕਾਫੀ ਵੱਡੇ ਨਗਰ ਆਪਣਾ ਕੀਰਤਨੀਏ ਹੈਗੇ ਆ, ਤੋ ਉਹਨਾਂ ਦੇ ਜਿਹੜੇ ਆਪਾਂ ਕੇਸ ਦਾ ਦੇਖਿਆ ਸੀਗਾ ਕਿ ਉਹ ਤਕਰੀਬਨ ਤੀਹ ਪੈਂਤੀ ਸਾਲ ਤੋਂ ਇੱਥੇ ਅਮਰੀਕਾ 'ਚ ਰਹਿ ਰਹੇ ਆ।
ਜੀ
ਉਹਨਾਂ ਦਾ ਸਟੇਟਸ ਜਿਹੜਾ ਹੈ ਉਹ ਗ੍ਰੀਨ ਕਾਰਡ ਹੋਲਡਰ ਨੇ। ਕੋਈ ਇੱਕ ਛੋਟੀ ਜਿਹੀ ਉਹਨਾਂ ਦੇ ਕੇਸ ਦੇ ਵਿੱਚ ਪ੍ਰੋਬਲਮ ਸੀ ਜਿਹੜੀ ਲੌਂਗ ਟਰਮ ਤੋਂ ਸੀਗੀ, ਉਹ ਉਹਨਾਂ ਦੇ ਕੋਈ ਜਿਹੜਾ ਨਾਮ ਦੀ ਕੋਈ ਗਲਤੀ ਸੀਗੀ, ਸੋ ਉਹਦੇ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਹੂੰ
ਉਹ ਵੀ ਟਰੱਕ ਚਲਾਉਂਦੇ ਰਹੇ ਆ। ਸੋ ਗੱਲ ਕਰੀਏ ਕਿ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਜੇ ਤੁਹਾਡੇ ਕੋਲ ਵਰਕ ਪਰਮਿਟ ਹੈ ਜਾਂ ਗ੍ਰੀਨ ਕਾਰਡ ਹੈ ਤੇ ਤਾਂ ਹੀ ਉਹ ਗੱਲ ਹੈਗੀ ਹੈ। ਨਹੀਂ, ਜਿਸ ਬੰਦੇ ਦੇ ਕੇਸ ਦੇ ਵਿੱਚ ਥੋੜਾ ਵੀ ਪ੍ਰੋਬਲਮ ਹੈਗਾ, ਯਾਨੀ ਕਿ ਰੱਤੀ ਭਰ ਵੀ ਪ੍ਰੋਬਲਮ ਹੈਗੀ ਆ, ਕੋਈ ਦਿੱਕਤ ਹੈਗੀ ਆ, ਤੇ ਉਹਦੇ ਵਾਸਤੇ ਜ਼ਰੂਰ ਕੋਈ ਨਾ ਕੋਈ ਔਖਿਆਈ ਹੋ ਸਕਦੀ ਹੈ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਆ, ਜਿਨ੍ਹਾਂ ਦੇ ਦੋ ਸਾਲ ਜਾਂ ਦੋ ਸਾਲ ਤੋਂ ਘੱਟ ਵਾਲੇ ਕੇਸ ਹੈ, ਇੱਕ ਤਾਂ ਉਹ ਹੋ ਗਏ।
ਹੂੰ
ਨੰਬਰ ਦੋ ਤੇ ਹੋ ਗਏ ਜਿਨ੍ਹਾਂ ਨੇ ਕੇਸ ਕੀਤੇ ਆ ਪਰ ਉਹਨਾਂ ਦੇ ਕੋਈ ਤਰੀਕ ਨਹੀਂ ਬੋਲਦੀ।
ਹੂੰ
ਨੰਬਰ ਤਿੰਨ ਤੇ ਉਹ ਹੋ ਗਏ ਜਿਹੜੇ ਬਾਈਡਨ ਸਰਕਾਰ ਦੇ ਟਾਈਮ ਤੇ ਬਾਰਡਰ ਟੱਪ ਕੇ ਆਏ ਸੀ, ਉਹਨਾਂ ਨੂੰ ਚੌਂਕੀਆਂ ਦੇ ਵਿੱਚ ਇੱਕ ਇੱਕ ਦੋ ਦੋ ਦਿਨ, ਤਿੰਨ ਤਿੰਨ ਦਿਨ ਰੱਖ ਕੇ ਤੇ ਉੱਥੋਂ ਹੀ ਉਹਨਾਂ ਨੂੰ ਜਿਹੜਾ ਹੈਗਾ ਰਿਲੀਜ਼ ਕਰ ਦਿੱਤਾ ਗਿਆ, ਕੱਢ ਦਿੱਤਾ ਗਿਆ, ਉਹਨਾਂ ਦੀ ਕੋਈ ਇੰਟਰਵਿਊ ਨਹੀਂ ਹੋਈ, ਉਹਨਾਂ ਲੋਕਾਂ ਨੂੰ ਵੀ ਅਰੈਸਟ ਕੀਤਾ ਜਾ ਰਿਹਾ। ਇੱਕ ਗੱਲ ਇਹ ਵੀ ਦੱਸ ਦਿੰਦੇ ਆ ਵੀ ਜਿਹਨੂੰ ਇਹ ਅਰੈਸਟ ਕਰ ਦਿੰਦੇ ਆ ਨਾ, ਉਸ ਨੂੰ ਫਿਰ ਇਹ ਰਿਲੀਜ਼ ਨਹੀਂ ਕਰਦੇ, ਛੱਡਦੇ ਨਹੀਂ। ਜੇ ਤੇ ਕੋਈ ਗ੍ਰੀਨ ਕਾਰਡ ਹੋਲਡਰ ਹੈ, ਉਹਦਾ ਕੇਸ ਚੱਲੂਗਾ।
ਹੂੰ
ਜਿਹੜਾ ਹੈਗਾ ਆ ਅਜੇ ਵਰਕ ਪਰਮਿਟ ਤੇ ਹੈ, ਜੇ ਉਹਨੂੰ ਇਹ ਅਰੈਸਟ ਕਰਦੇ ਆ ਤੇ ਉਹਨੂੰ ਫਿਰ ਕਹਿੰਦੇ ਆ ਕਿ ਜਿਹੜਾ ਤੇਰਾ ਅਸਾਈਲਮ ਦਾ ਕੇਸ ਹੈ, ਉਹ ਹੁਣ ਤੇਰਾ ਬਾਹਰ ਨਹੀਂ ਚੱਲੂਗਾ, ਅਸੀਂ ਅੰਦਰ ਹੀ ਚਲਾਵਾਂਗੇ।
ਅੰਦਰ ਹੂੰ
ਸੋ ਇਹੋ ਜਿਹੀਆਂ ਗੱਲਾਂ ਬਾਤਾਂ ਹੈਗੀਆਂ, ਪਰ ਇਸ ਟਾਈਮ ਟਰੱਕਿੰਗ ਇੰਡਸਟਰੀ ਜਿਹੜੀ ਹੈ ਨਾ, ਉਹ ਬਹੁਤ ਵੱਡੇ ਪੱਧਰ ਤੇ ਫੀਅਰ ਵਿੱਚ ਹੈ, ਡਰ ਵਿੱਚ ਹੈਗੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੀਆਂ ਵੱਡੀਆਂ ਕੰਪਨੀਆਂ ਆ, ਉਹਨਾਂ ਉੱਤੇ ਵੀ ਗਾਜ਼ ਡਿੱਗਦੀ ਪਈ ਹੈ। ਆਪਾਂ ਦੇਖਦੇ ਹਾਂ ਕਿ ਜ਼ਰੂਰੀ ਨਹੀਂ ਕਿ ਜਿਹੜੀਆਂ ਪੰਜਾਬੀਆਂ ਦੀਆਂ ਟਰੱਕਿੰਗ ਕੰਪਨੀਆਂ ਆ, ਉੱਥੇ ਪੰਜਾਬੀ ਕੰਮ ਕਰਦੇ ਜਾਂ ਉੱਥੇ ਮੈਕਸੀਕਨ ਕੰਮ ਕਰਦੇ ਆ, ਉੱਥੇ ਚਾਈਨੀਜ਼ ਕੰਮ ਕਰਦੇ। ਨਹੀਂ, ਜਿਹੜੀਆਂ ਅਮਰੀਕਾ ਦੀਆਂ ਨੇਮ ਬ੍ਰਾਂਡ ਕੰਪਨੀਆਂ ਹੈਗੀਆਂ, ਜਿਹੜੀਆਂ ਤਕਰੀਬਨ ਪੰਜਾਹ ਪੰਜਾਹ ਸਾਲ ਤੋਂ ਸਟੈਬਲਿਸ਼ ਕੰਪਨੀਆਂ ਹੈਗੀਆਂ, ਸੌ ਸੌ ਸਾਲ ਤੋਂ ਸਟੈਬਲਿਸ਼ ਕੰਪਨੀਆਂ ਹੈਗੀਆਂ, ਟਰੱਕਿੰਗ ਕੰਪਨੀਆਂ, ਉਹ ਵੀ ਇਸ ਟਾਈਮ ਚਿੰਤਾ ਦੇ ਵਿੱਚ ਨੇ ਕਿ ਸਾਡਾ ਕੀ ਬਣੂਗਾ, ਕਿਉਂਕਿ ਜੇ ਉਹਨਾਂ ਦਾ ਦੋ ਢਾਈ ਸੌ ਪੰਜ ਸੌ ਡਰਾਈਵਰ ਰੋਡ ਤੇ ਆ ਤੇ ਉਹਦੇ ਵਿੱਚੋਂ ਜੇ ਉਹਨਾਂ ਦਾ ਸੌ ਡਰਾਈਵਰ ਵੀ ਅਰੈਸਟ ਹੋ ਜਾਂਦਾ ਤੇ ਉਹਨਾਂ ਦੇ ਸੌ ਟਰੱਕ ਖੜ ਜਾਂਦਾ ਆ, ਕਿਉਂਕਿ ਯਕਦਮ ਡਰਾਈਵਰ ਹਾਇਰ ਕਰਕੇ ਚੜ੍ਹਨਾ ਬੜਾ ਔਖਾ ਹੁੰਦਾ। ਸੋ ਉਹਨਾਂ ਦੇ ਵੀ ਜਿਹੜੇ ਮੈਂ ਇੱਕ ਦੋ ਖਬਰਾਂ ਦੇਖੀਆਂ ਸੀਗੀਆਂ ਕਿ ਜਿਹੜੇ ਹਾਲਾਤ ਹੈ ਨਾ, ਉਹ ਗੁਹਾਰ ਲਾ ਰਹੇ ਆ ਉਹ ਵੀ ਕਿ ਸਾਡਾ ਸੋਚਿਆ ਜਾਵੇ, ਕਿਉਂਕਿ ਜੇ ਆਪਾਂ ਦੇਖੀਏ ਜੇ ਟਰੱਕਿੰਗ ਇੰਡਸਟਰੀ ਜਿਹੜੀ ਆ ਤਕਰੀਬਨ ਪਿਛਲੇ ਸਾਲ ਦੋ ਸਾਲ ਦੇ ਵਿੱਚ ਵਿੱਚ ਇਹ ਰਿਸੈਸ਼ਨ ਵਿੱਚ ਆ, ਇਹਨਾਂ ਦਾ ਜਿਹੜਾ ਕੰਮ ਕਰ ਰਿਹਾ ਉਹ ਸਹੀ ਨਹੀਂ ਚੱਲਦਾ ਪਿਆ ਸੀ।
ਹੂੰ ਹੂੰ
ਉਹਦਾ ਇੱਕ ਕਾਰਨ ਇਹ ਵੀ ਆ ਕਿ ਪਿਛਲੇ ਸਾਲ ਦੋ ਸਾਲ ਦੇ ਵਿੱਚ ਟਰੱਕਿੰਗ ਇੰਡਸਟਰੀ ਦੇ ਵਿੱਚ ਡਰਾਈਵਰ ਬਹੁਤ ਵੱਡੀ ਪੱਧਰ ਤੇ ਪ੍ਰੋਡਿਊਸ ਹੋਏ ਆ, ਯਾਨੀ ਕਿ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਟਰੱਕ ਦੇ ਲਾਇਸੈਂਸ ਲਏ ਆ।
ਹੂੰ
ਇੱਕ ਕਾਰਨ ਇਹ ਵੀ ਹੈ, ਇਹ ਵੱਡਾ ਕਾਰਨ ਹੈ, ਵੱਡਾ ਫੈਕਟਰ ਹੈ, ਕਿਉਂਕਿ ਜਿੰਨੇ ਇੰਡਸਟਰੀ ਨੂੰ ਡਰਾਈਵਰ ਚਾਹੀਦੇ ਆ ਉਹ ਤੋਂ ਜ਼ਿਆਦਾ ਪ੍ਰੋਡਿਊਸ ਕੀਤੇ ਗਏ ਆ। ਜਦੋਂ ਇਹ ਬਾਈਡਨ ਸਰਕਾਰ ਦੇ ਟਾਈਮ ਤੇ ਜਦੋਂ ਕੈਂਪ ਪੂਰੇ ਖੁੱਲੇ ਸੀਗੇ, ਪੂਰੀਆਂ ਕਹਿ ਲਓ ਕਿ ਲੋਕ ਆ ਰਹੇ ਸੀਗੇ, ਤੇ ਹੁਣ ਜਦੋਂ ਇਹ ਫੜੋ ਫੜਾਈ ਦਾ ਕੰਮ ਸ਼ੁਰੂ ਹੋ ਗਿਆ, ਜਿਹੜੇ ਲੋਕ ਉਦੋਂ ਆਏ ਸੀਗੇ ਉਹਨਾਂ ਕੋਲ ਲਾਇਸੈਂਸ ਹੈਗਾ ਆ, ਪਰ ਕਈਆਂ ਦੇ ਕੇਸ ਦੇ ਵਿੱਚ ਕੋਈ ਪ੍ਰੋਬਲਮ ਹੈ, ਕਈਆਂ ਦੇ ਕੇਸ ਹੀ ਨਹੀਂ ਬੋਲਦੇ, ਜਾਂ ਇੱਦਾਂ ਕਹਿ ਲਓ ਕਿ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੀ ਕੋਈ ਦਿੱਕਤ ਸੀਗੀ, ਪਹਿਲਾਂ ਕੋਈ ਪੁੱਛਣ ਵਾਲਾ ਨਹੀਂ ਸੀਗਾ।
ਜੀ
ਹੁਣ ਇਹਨਾਂ ਨੇ ਜਿਹੜਾ ਵੱਡੇ ਪੱਧਰ ਤੇ ਜਿਹੜਾ ਹੈਗਾ ਕਾਨੂੰਨ ਚੇਂਜ ਕਰ ਦਿੱਤਾ ਆ। ਪਰ ਅਸੀਂ ਫੇਰ ਕਹਿੰਦੇ ਆ ਕਿ ਉਹ ਹਰ ਬੰਦਾ ਆਪੋ ਆਪਣੇ ਮਨ ਦੀ ਜਾਣਦਾ ਹੁੰਦਾ। ਮੈਨੂੰ ਪਤਾ ਆ ਕਿ ਮੇਰੇ ਸਟੇਟਸ ਦੇ ਵਿੱਚ ਕੀ ਪ੍ਰੋਬਲਮ ਹੈ ਜਾਂ ਕੀ ਨਹੀਂ, ਤੁਸੀਂ ਜਾਣਦੇ ਆ ਕਿ ਤੁਹਾਡੇ ਸਟੇਟਸ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਨਹੀਂ।
ਜੀ।
ਵੀ ਆਪਾਂ ਤਾਂ ਕਿਸੇ ਨੂੰ ਇੱਥੇ ਪੁੱਛਣ ਜਾਂ ਦੱਸਣ ਵਾਲੇ ਨਹੀਂ ਆ, ਪਰ ਹਰ ਬੰਦੇ ਨੂੰ ਪਤਾ ਹੁੰਦਾ ਹੈ ਕਿ ਉਹਦੇ ਪੇਪਰ ਵਰਕ ਜਿਹੜੇ ਹੈਗੇ ਇਮੀਗ੍ਰੇਸ਼ਨ ਦੇ ਵਿੱਚ, ਉਹਦੇ ਵਕੀਲ ਉਹਨੂੰ ਦੱਸ ਦਿੰਦੇ ਆ, ਉਸ ਬੰਦੇ ਨੂੰ ਵੀ ਪਤਾ ਹੁੰਦਾ ਆ ਕਿ ਮੇਰੀ ਆਹ ਦਿੱਕਤ ਹੈਗੀ ਆ, ਆਹ ਪ੍ਰੋਬਲਮ ਹੈਗੀ ਆ।
ਐਗਜ਼ੈਕਟ।
ਬਾਈ ਜੀ, ਜੇ ਤੁਹਾਡੇ ਪੇਪਰ ਵਰਕ ਦੇ ਵਿੱਚ ਕੋਈ ਰਤੀ ਭਰ ਵੀ ਫਰਕ ਹੈਗਾ, ਪ੍ਰੋਬਲਮ ਹੈਗੀ ਹੈ, ਤੇ ਤੁਸੀਂ ਟਰੱਕ ਡਰਾਈਵ ਨਾ ਕਰੋ। ਉਹਦਾ ਇੱਕ ਕਾਰਨ, ਕਿਉਂਕਿ ਅੱਜ ਤੁਸੀਂ ਜੇ ਕਹਿੰਦੇ ਹੋ ਕਿ ਕੋਈ ਗੱਲ ਨਹੀਂ, ਮੈਂ ਕਿਹੜਾ ਫੜਿਆ ਜਾਣ ਲੱਗਿਆ, ਤੇ ਕੱਲ ਨੂੰ ਜੇ ਤੁਸੀਂ ਅਰੈਸਟ ਹੋ ਜਾਂਦੇ ਆ ਤੇ ਫੇਰ ਤੁਹਾਡਾ ਬਾਹਰ ਨਿਕਲਣਾ ਬੜਾ ਮੁਸ਼ਕਲ ਹੈ। ਅਨਲੈਸ ਜੇ ਤੁਸੀਂ ਸਿਟੀਜ਼ਨ ਆ ਤੇ ਫੇਰ ਕੋਈ ਹੋਰ ਗੱਲ ਹੈ, ਪਰ ਜੇ ਤੁਸੀਂ ਗ੍ਰੀਨ ਕਾਰਡ ਹੋਲਡਰ ਆ ਜਾਂ ਵਰਕ ਪਰਮਿਟ ਤੇ ਆ, ਫਿਰ ਤੁਹਾਡੇ ਵਾਸਤੇ ਦਿੱਕਤ ਆ ਸਕਦੀ ਹੈ। ਵੱਡੇ ਵੱਡੇ ਵਕੀਲ ਵੀ ਇਹ ਗੱਲ ਕਹਿ ਰਹੇ ਨੇ ਕਿ ਤੁਸੀਂ ਕੋਸ਼ਿਸ਼ ਕਰੋ ਕਿ ਨਾ ਹੀ ਬਾਹਰ ਨਿਕਲੋ। ਜੇ ਤੁਸੀਂ ਡਰਾਈਵਿੰਗ ਕਰਦੇ ਆ, ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸਾਰਾ ਕੁਝ ਸਹੀ ਹੈ, ਕੋਈ ਤੁਹਾਡੇ ਤੇ ਐਕਸਟਰਾ ਕੋਈ ਕੇਸ ਨਹੀਂ ਹੈ, ਕੋਈ ਅਰੈਸਟ ਨਹੀਂ ਹੋਈ, ਕੋਈ ਇਹੋ ਜਿਹੀ ਟਿਕਟ ਨਹੀਂ ਮਿਲੀ, ਕੋਈ ਤੁਹਾਡਾ ਕੋਈ ਸਮਨ ਨਹੀਂ ਹੈਗੇ ਤੁਹਾਡੇ ਖਿਲਾਫ, ਜਾਂ ਇਦਾਂ ਕਹਿ ਲਓ ਕਿ ਪੁਲਿਸ ਵਿੱਚ ਤੁਹਾਡਾ ਕੋਈ, ਕੋਰਟ ਵਿੱਚ ਤੁਹਾਡਾ ਕੋਈ ਇਹੋ ਜਿਹਾ ਕੇਸ ਨਹੀਂ ਹੈਗਾ ਜਿਹਦੇ ਕਰਕੇ ਤੁਹਾਨੂੰ ਕ੍ਰਿਮੀਨਲ ਜਿਹੜਾ ਉਹ ਕਿਹਾ ਜਾ ਸਕਦਾ ਹੈ।
ਹੂੰ।
ਅਸਲ ਵਿੱਚ ਜਿਹੜੀ ਇਹ ਟਰੰਪ ਸਰਕਾਰ ਹੈ, ਟਰੰਪ ਪ੍ਰਸ਼ਾਸਨ ਹੈ, ਇਹ ਜਿਹੜੇ ਲੋਕ ਚਾਹੇ ਉਹਨਾਂ ਕੋਲ ਵਰਕ ਪਰਮਿਟ ਹੈ ਵੀ ਆ ਤੇ ਉਹਨਾਂ ਦੇ ਕੇਸ ਪੈਂਡਿੰਗ ਨੇ, ਇਹ ਉਹਨਾਂ ਨੂੰ ਕ੍ਰਿਮੀਨਲ ਕੈਟਾਗਰੀ ਦੇ ਵਿੱਚ ਹੀ ਗਿਣਦੇ ਆ, ਕਿਉਂਕਿ ਇਹ ਕਹਿੰਦੇ ਆ ਕਿ ਜਦੋਂ ਤੁਸੀਂ ਬਾਰਡਰ ਟੱਪ ਕੇ ਆਏ ਆ, ਜਦੋਂ ਤੁਸੀਂ ਮੈਕਸੀਕੋ ਦਾ ਬਾਰਡਰ ਕ੍ਰਾਸ ਕੀਤਾ, ਇਹ ਤੁਸੀਂ ਇਲੀਗਲੀ ਕ੍ਰਾਸ ਕੀਤਾ ਆ, ਇਸ ਕਰਕੇ ਇਹ ਉਹਨਾਂ ਨੂੰ ਕ੍ਰਿਮੀਨਲ ਦਾ ਕੇਸ ਉਹ ਗਿਣ ਲੈਂਦੇ ਆ ਜਦੋਂ ਇਹ ਅਰੈਸਟ ਕਰਦੇ ਆ।
ਅੱਛਾ ਜੀ।
ਕਿਉਂਕਿ ਤੁਸੀਂ ਦੇਖ ਹਾਂ, ਜਿਹੜਾ ਤੁਸੀਂ ਦੇਖਿਆ ਹੋਗਾ, ਜਿਹੜਾ ਮੁੰਡਾ ਹਰਜਿੰਦਰ ਸਿੰਘ ਆ, ਜਿਹੜਾ ਉਹਦੇ ਕੋਲ ਐਕਸੀਡੈਂਟ ਹੁੰਦਾ, ਤੁਹਾਨੂੰ ਪਤਾ ਉਹਦੇ ਵਿੱਚ ਇਹ ਤਾਂ ਐਕਸੀਡੈਂਟ ਦਾ ਕੇਸ ਤਾਂ ਉਹਦਾ ਚੱਲਦਾ ਹੀ ਪਿਆ ਆ, ਉਹਦੇ ਤੇ ਇੱਕ ਕ੍ਰਿਮੀਨਲ ਕੇਸ ਪਾਇਆ ਗਿਆ ਆ ਖਾਸ ਤੌਰ ਤੇ ਕਿ ਤੂੰ ਇਲੀਗਲੀ ਅਮਰੀਕਾ ਵਿੱਚ ਐਂਟਰ ਹੋਇਆ, ਵੀਜ਼ਾ ਲੈ ਕੇ ਨਹੀਂ ਆਇਆ, ਇਸ ਕਰਕੇ ਉਹ ਕੇਸ ਉੱਤੇ ਅਲੱਗ ਪਾਇਆ ਗਿਆ ਆ, ਭਾਵੇਂ ਉਹਦਾ ਅਸਾਈਲਮ ਦਾ ਕੇਸ ਚੱਲਦਾ ਵੀ ਪਿਆ।
ਕ੍ਰਿਮੀਨਲ ਆਫੈਂਸ ਦੇ ਵਿੱਚ ਆ ਜਾਂਦਾ ਜੀ।
ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਅੱਜ ਜਿਹੜੇ ਹਾਲਾਤ ਨੇ ਉਹ ਇਦਾਂ ਦੇ ਆ ਬਾਈ ਜੀ, ਤੁਸੀਂ ਜੇ ਆਪਣੀ ਜੌਬ ਚੇਂਜ ਕਰ ਸਕਦੇ ਆ ਤੇ ਉਹ ਵਧੀਆ ਆ, ਪਰ ਜੇ ਤੁਹਾਡਾ ਕੋਈ ਰੈਕੋਰਡ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਫਿਰ ਤੁਸੀਂ ਆਰਾਮ ਨਾਲ ਜਿਹੜਾ ਕੰਮ ਕਰਦੇ ਪਏ ਆ ਉਹ ਸਹੀ ਆ, ਡਰਨ ਦੀ ਲੋੜ ਨਹੀਂ।
ਹੂੰ।
ਪਰ ਜਿਸ ਬੰਦੇ ਨੂੰ ਪਤਾ ਆ ਕਿ ਮੇਰੇ ਪੇਪਰਾਂ ਵਿੱਚ ਕੋਈ ਕਾਣ ਹੈਗੀ ਆ, ਤਾਂ ਬਾਈ ਜੀ ਉਸ ਨੂੰ ਤਾਂ ਸੌ ਵਾਰੀ ਸੋਚਣਾ ਚਾਹੀਦਾ, ਕਿਉਂਕਿ ਸਿਆਣੇ ਕਹਿੰਦੇ ਆ ਕਿ ਜਦੋਂ ਕੋਈ ਮਾੜਾ ਟਾਈਮ ਚੱਲਦਾ ਹੋਵੇ ਤੇ ਥੋੜਾ ਜਿਹਾ ਦੱਬ ਘੁੱਟ ਕੇ ਟਾਈਮ ਕੱਢ ਲੈਣਾ ਚਾਹੀਦਾ। ਜ਼ਰੂਰੀ ਨਹੀਂ ਕਿ ਤੁਸੀਂ ਇਹ ਕੋਈ ਸ਼ੇਰ ਬਣ ਕੇ ਹੀ ਆਪਾਂ ਤੁਰਨਾ ਆ। ਕਈ ਵਾਰੀ ਬੰਦੇ ਨੂੰ, ਸ਼ੇਰ ਨੂੰ ਵੀ ਕਈ ਵਾਰੀ ਜੰਗਲ ਵਿੱਚ ਜਾ ਕੇ ਤੇ ਬਹਿਣਾ ਪੈਂਦਾ ਆ ਕਿ ਹਾਂ ਠੀਕ ਹੈ ਕਿ ਟਾਈਮ ਜਿਹੜਾ ਹੁਣ ਏਦਾਂ ਦਾ ਚੱਲਦਾ ਪਿਆ ਆ, ਤੇ ਬਾਅਦ ਵਿੱਚ ਜਦੋਂ ਸਮਾਂ ਠੀਕ ਹੋਏਗਾ ਫਿਰ ਤੁਸੀਂ ਜਿਸ ਤਰ੍ਹਾਂ ਮਰਜ਼ੀ ਕੰਮ ਕਰ ਕਰ ਸਕਦੇ ਆ। ਪਰ ਅੱਜ ਦੇ ਹਾਲਾਤ ਵੱਡੀਆਂ ਕੰਪਨੀਆਂ ਜਿਹੜੀਆਂ ਅਮਰੀਕਾ ਦੀਆਂ ਟਰੱਕਿੰਗ ਕੰਪਨੀਆਂ ਆ, ਉਹਨਾਂ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ, ਕਿਉਂਕਿ ਵੱਡੇ ਪੱਧਰ ਤੇ ਜਿਹੜੇ ਲੋਕ ਹੈ ਉਹ ਅਰੈਸਟ ਕੀਤੇ ਜਾ ਰਹੇ ਆ ਤੇ ਇਸ ਕਰਕੇ ਉਹਨਾਂ ਕੰਪਨੀਆਂ ਦੀ ਵੀ ਕਾਫੀ ਹਾਹਾਕਾਰ ਮੱਚੀ ਹੋਈ ਆ ਕਿ ਅਸੀਂ ਆਪਣਾ ਕੰਮ ਕਿੱਦਾਂ ਚਲਾਵਾਂਗੇ। ਇੱਕ ਉਹਨਾਂ ਨੂੰ ਇਹ ਵੀ ਹੈ ਕਿ ਜੇ ਅਸੀਂ ਵਰਕ ਪਰਮਿਟ ਵਾਲੇ ਬੰਦੇ ਹਾਇਰ ਨਹੀਂ ਕਰ ਸਕਦੇ, ਉਹ ਕਿੱਦਾਂ ਦਾ ਪੈਮਾਨਾ ਹੋਵੇ ਕਿ ਨਵਾਂ ਕਿਹੜਾ ਤਰੀਕਾ ਹੋਵੇ ਕਿ ਅਸੀਂ ਲੋਕਾਂ ਨੂੰ ਹਾਇਰ ਕਰਨ ਤੋਂ ਪਹਿਲਾਂ ਉਹ ਵੀ ਗੁਹਾਰ ਲਾ ਰਹੇ ਕਿ ਸਾਨੂੰ ਪ੍ਰਸ਼ਾਸਨ ਜਿਹੜਾ ਆ, ਗਵਰਨਮੈਂਟ ਸਾਨੂੰ ਦੱਸੇ ਕਿ ਅਸੀਂ ਕਿਸ ਤਰੀਕੇ ਨਾਲ ਜਿਹੜੀ ਉਹਦੀ ਬੈਕਗ੍ਰਾਉਂਡ ਚੈੱਕ ਕਰਕੇ ਕਿਹੜੇ ਬੰਦੇ ਨੂੰ ਹਾਇਰ ਕਰੀਏ, ਕਿਹੜੇ ਨੂੰ ਨਾ ਕਰੀਏ, ਤਾਂ ਕਿ ਸਾਨੂੰ ਇਹ ਪ੍ਰੋਬਲਮ ਨਾ ਹੋਵੇ ਕਿ ਅੱਜ ਅਸੀਂ ਬੰਦਾ ਹਾਇਰ ਕੀਤਾ ਆ, ਉਹਨੂੰ ਦੋ ਤਿੰਨ ਮਹੀਨੇ ਟ੍ਰੇਨਿੰਗ ਦਿੱਤੀ ਆ, ਬਾਅਦ ਵਿੱਚ ਜਦੋਂ ਉਹ ਲੋਡ ਲੈ ਕੇ ਗਿਆ ਤਾਂ ਉਹ ਅਰੈਸਟ ਹੋ ਗਿਆ, ਕਿਉਂਕਿ ਉਹਨਾਂ ਵਾਸਤੇ ਬਹੁਤ ਵੱਡਾ ਇਹ ਚੈਲੰਜ ਹੈਗਾ ਆ।
ਜੀ।
ਸੋ ਉਹ ਕੰਪਨੀਆਂ ਜਿਹੜੀਆਂ ਆ ਵੱਡੇ ਪੱਧਰ ਤੇ ਇਸ ਚੀਜ਼ ਦੇ ਉੱਪਰ ਵੀ ਇਹ ਪ੍ਰਸ਼ਾਸਨ ਨੂੰ ਕਹਿ ਰਹੀਆਂ ਕਿ ਸਾਨੂੰ ਦੱਸਿਆ ਜਾਵੇ ਕਿ ਅਸੀਂ ਕਿਹੜੇ ਪਾਸੇ ਜਾਈਏ।